ਇਸ ਵਾਰ ਜਿੱਥੇ ਹੜ੍ਹਾਂ ਨੇ ਕਿਸਾਨਾਂ ਦਾ ਲੱਕ ਤੋੜ ਦਿੱਤਾ, ਉੱਥੇ ਝੋਨੇ ਦੀ ਫਸਲ ਆ ਜਿਹੜੀ ਉਹਦਾ ਨਿਕਾਲ ਆ ਬਹੁਤ ਘੱਟ ਦੱਸਿਆ ਜਾ ਰਿਹਾ ਹੈ। ਮੰਡੀਆਂ ਦੇ ਵਿੱਚ ਵੀ ਕਿਸਾਨਾਂ ਦੇ ਹਾਲਾਤ ਨੇ ਜਿਹੜੇ ਉਹ ਸਹੀ ਨਹੀਂ ਹੈ। ਮਾਝੇ ਵਾਲੀ ਸਾਈਡ ਤਾਂ ਕਹਿੰਦੇ ਜੀ ਹੜ੍ਹਾਂ ਨੇ ਬਹੁਤ ਹਾਲਾਤ ਖਰਾਬ ਕਰਤੇ, ਤੇ ਇੱਧਰ ਜੇ ਆਪਾਂ ਮਾਲਵੇ ਦੀ ਗੱਲ ਕਰੀਏ ਕਿੱਦਾਂ ਦੇ ਹਾਲਾਤ ਨੇ ਜੀ?
ਇਹ ਵੀ ਬੁਰਾ ਹਾਲ ਹੈ ਜੀ, ਨਾ ਤਾਂ ਤੁਰ ਰਹੀ ਹੈ, ਨਾ ਕੋਈ ਚੱਕ ਰਿਹਾ ਹੈ, ਤੇ ਬਾਕੀ ਦੂਜੇ ਨੰਬਰ ਨਿਕਾਲ ਘੱਟ ਹੈਗਾ ਹੀ ਹੈਗਾ।
ਨਿਕਾਲ ਘੱਟ ਹੈ ਜੀ।
ਦੋ ਕੁਆਂਟਲ ਵਿੱਘੇ ਦੀ ਮਰ ਘੱਟ ਹੈ ਜੀ ਪਿਛਲੇ ਸਾਲ ਨੂੰ। ਜੇ ਪਿੱਛੇ ਛੇ ਦੀ ਦੀ, ਐਤਕੀ ਚਾਰ ਦੀ ਹੋਇਆ।
ਹਾਲਾਤ ਤਾਂ ਦੇਖੋ ਜੀ, ਅਨਾਜ ਮੰਡੀ ਭਰੀ ਪਈ ਹੈ, ਲਿਫਟਿੰਗ ਦਾ ਕੋਈ ਸਿਸਟਮ ਨਹੀਂ ਹੈਗਾ ਜੀ। ਰੇਟ ਹੈ, ਖਰੀਦ ਹੈ ਜੀ, ਉਹ ਕਹਿੰਦੇ ਨੇ ਸਤਾਰਾਂ ਵਾਂਗੂ ਇੱਕ ਵੀ ਨਹੀਂ ਚੱਕਣੀ ਹੈਗੀ ਅਸੀਂ, ਵੀ ਸਤਾਰਾਂ ਤੋਂ ਵੀ ਘੱਟ ਚਾਹੀਦਾ। ਹੁਣ ਉੱਤੇ ਮੌਸਮ ਦੇਖੋ ਕਿਹੋ ਜਿਹੇ ਨੇ, ਢੇਰ ਲੱਗੇ ਪਏ ਨੇ ਜੀ। ਹਾਂ ਜੀ, ਸਰਕਾਰ ਦਾਅਵੇ ਕਰਦੀ ਹੈ ਬੈਠੀ ਕੋਠੀਆਂ 'ਚ ਵੀ ਚੌਵੀ ਘੰਟੇ 'ਚ ਲਿਫਟ ਕਰਦੇ ਆ ਜੀ ਮਾਲ, ਅਸੀਂ ਉਹ ਕਰਦੇ ਆ, ਆਹ ਕਰਦੇ ਆ, ਕੋਈ ਨਹੀਂ ਕਰ ਰਿਹਾ ਜੀ।
ਜੀ ਇਸ ਵਾਰ ਤਾਂ ਕਿਸਾਨਾਂ ਨੂੰ ਮਾਰੇ ਮਾਰ ਆ ਜੀ। ਫਸਲ ਬੀਜਣ ਤੋਂ ਲੈ ਕੇ ਵੱਢਣ ਤੱਕ ਮਾਰੇ ਪਈ ਆ।
ਅੱਛਾ।
ਹਾਂ, ਫਿਰ ਉਹ ਰਹਿੰਦੀ ਖੁੰਦੀ ਮੰਡੀਆਂ 'ਚ ਮਾਰ ਪੈ ਰਹੀ ਆ। ਦੋ ਦੋ ਤਿੰਨ ਤਿੰਨ ਦਿਨ ਤਾਂ ਨੋਰਮਲ ਗੱਲ ਹੋਈ ਵੀ ਆ। ਮੋਚਰ ਇੰਨਾ ਜ਼ਿਆਦਾ ਡਾਊਨ ਕਰਤਾ ਸਤਾਰਾਂ, ਆਪਾਂ ਲੈ ਕੇ ਆ ਹੀ ਨਹੀਂ ਸਕਦੇ। ਜੇ ਸਤਾਰਾਂ ਮੋਚਰ ਲੈ ਕੇ ਆਉਣੇ ਆ ਖੇਤ ਦੇ ਵਿੱਚ ਤਾਂ ਜੀਰੀ ਟੁੱਟ ਕੇ ਗਿਰਦੀ ਆ।
ਕਈ ਦਿਨ ਹੋ ਗਏ?
ਚਾਰ ਪੰਜ ਦਿਨ ਹੋ ਗਏ ਬੈਠੇ ਨੂੰ, ਚਾਰ ਦਿਨ ਹੋ ਗਏ।
ਹੈ ਨਹੀਂ ਕੋਈ ਪੁੱਛਦਾ ਨਹੀਂ?
ਨਾ ਜੀ, ਪੁੱਛਦਾ ਬਸ ਤੁਹਾਡੇ ਸਾਹਮਣੇ ਹੈ, ਚਾਰ ਦਿਨ ਹੋ ਗਏ ਬੈਠੇ, ਕਿਹੜਾ ਪੁੱਛ ਰਿਹਾ ਜੀ, ਬੈਠੇ ਤਾਂ ਅਸੀਂ ਤਾਂ।
ਨਿਕਾਲ ਕਿਵੇਂ ਐ ਐਤਕੀ?
ਨਿਕਾਲ ਤਾਂ ਬਹੁਤ ਘੱਟ ਹੈ ਜੀ, ਮੈਂ ਐ ਮੰਨੋ ਵੀ ਪੱਚੀ ਪਰਸੈਂਟ ਪਰਨਾ ਉੜ ਗਿਆ ਜੀ।
ਅੱਛਾ।
ਅੱਧ ਵਾਂਗ ਉੜ ਗਿਆ।
ਹਾਲਾਤ ਬਹੁਤ ਜ਼ਿਆਦਾ ਖਰਾਬ।
ਬਹੁਤ ਹਾਲਾਤ ਮਾੜੇ ਨੇ ਜੀ। ਬਾਕੀ ਉਧਰ ਹੜ੍ਹਾਂ ਦੀ ਮਾਰ ਪੈ ਗਈ, ਇੱਧਰ ਪੰਜਾਹ ਪਰਸੈਂਟ ਉਂਝੋਂ ਜੀਰੀ ਖਤਮ ਹੋ ਗਈ।
ਸਰਕਾਰ ਕੋਈ ਕਰ ਰਹੀ ਆ ਹੱਲ, ਕੋਈ ਬੌਣੇ ਬੂਝੇ ਦਾ, ਕੋਈ ਗਦੌਰੀ ਵਗੈਰਾ?
ਕੋਈ ਗਦਾਵਰੀ, ਕੋਈ ਪਟਵਾਰੀ ਨਹੀਂ ਆਇਆ ਹੈਗਾ ਜੀ। ਬਸ ਲਿਖ ਕੇ ਜੇ ਲੈ ਗਏ ਤੇ ਕੁਛ ਬੰਦਿਆਂ ਦੀ ਉਹਨਾਂ ਨੂੰ ਮਿਲਣਾ ਮਿਲਾਉਣਾ ਤਾਂ ਕੀ ਆ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਵਾਰ ਜਿੱਥੇ ਹੜ੍ਹਾਂ ਨੇ ਕਿਸਾਨਾਂ ਦਾ ਲੱਕ ਤੋੜ ਦਿੱਤਾ, ਉੱਥੇ ਝੋਨੇ ਦੀ ਫਸਲ ਆ ਜਿਹੜੀ ਉਹਦਾ ਨਿਕਾਲ ਆ ਬਹੁਤ ਘੱਟ ਦੱਸਿਆ ਜਾ ਰਿਹਾ ਹੈ। ਮੰਡੀਆਂ ਦੇ ਵਿੱਚ ਵੀ ਕਿਸਾਨਾਂ ਦੇ ਹਾਲਾਤ ਨੇ ਜਿਹੜੇ ਉਹ ਸਹੀ ਨਹੀਂ ਹੈਗੇ। ਅਸੀਂ ਇਸ ਸਮੇਂ ਖੜ੍ਹੇ ਹਾਂ ਭਾਦਸੋਂ ਦੀ ਦਾਣਾ ਮੰਡੀ ਦੇ ਵਿੱਚ, ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਵਿੱਚ ਆ। ਸੋ ਕਿਸਾਨ ਨੇ ਸਾਡੇ ਨਾਲ ਗੱਲਬਾਤ ਕਰਾਂਗੇ, ਕਿੱਦਾਂ ਦੇ ਹਾਲਾਤ ਨੇ ਮੰਡੀਆਂ ਦੇ, ਕੀ ਹਾਲਾਤ ਨੇ, ਨਿਕਾਲ ਕੀ ਆ, ਸਾਰੀ ਗੱਲ ਜਾਣਾਂਗੇ ਕਿਸਾਨ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਸਤਵੰਤ ਸਿੰਘ।
ਸਤਵੰਤ ਸਿੰਘ ਜੀ, ਮਾਝੇ ਵਾਲੀ ਸਾਈਡ ਤਾਂ ਕਹਿੰਦੇ ਜੀ ਹੜ੍ਹਾਂ ਨੇ ਬਹੁਤ ਹਾਲਾਤ ਖਰਾਬ ਕਰਤੇ, ਤੇ ਇੱਧਰ ਜੇ ਆਪਾਂ ਮਾਲਵੇ ਦੀ ਗੱਲ ਕਰੀਏ ਕਿੱਦਾਂ ਦੇ ਹਾਲਾਤ ਨੇ ਜੀ?
ਬੁਰਾ ਬੁਰਾ ਹਾਲ ਕਰਤਾ ਜੀ। ਇਹ ਵੀ ਬੁਰਾ ਹਾਲ ਹੈ ਜੀ, ਬੁਰਾ ਹਾਲ ਹੈ।
ਬੁਰਾ ਹਾਲ ਹੈ ਜੀ। ਕਿੱਦਾਂ ਜੀ?
ਨਾ ਤਾਂ ਤੁਰ ਰਹੀ ਹੈ, ਨਾ ਕੋਈ ਚੱਕ ਰਿਹਾ ਹੈ।
ਹਾਂ,
ਅਤੇ ਬਾਕੀ ਦੂਜੇ ਨੰਬਰ ਨਿਕਾਲ ਘੱਟ ਹੈਗਾ ਹੀ ਹੈਗਾ।
ਨਿਕਾਲ ਘੱਟ ਹੈ ਜੀ।
ਦੋ ਦੋ ਕੁਆਂਟਲ ਵਿੱਘੇ ਦੀ ਮਰ ਘੱਟ ਹੈ ਜੀ ਪਿਛਲੇ ਸਾਲ ਨਾਲੋਂ। ਜੇ ਪਿੱਛੇ ਛੇ ਦੀ ਤੀ, ਐਤਕੀ ਚਾਰ ਦੀ ਹੋਇਆ।
ਅੱਛਾ, ਇਹ ਕਾਰਨ ਕੀ ਹੈ ਜੀ ਨਿਕਾਲ ਘੱਟ ਦਾ?
ਹੂੰ। ਚਲੋ ਇਹ ਤਾਂ ਪਰਮਾਤਮਾ ਦੀ ਮਰਜ਼ੀ ਹੈ ਜੀ।
ਹਾਂ,
ਕਿਉਂ ਮੀਂਹ ਮੂੰਹ ਪੈਣ ਲੱਗ ਗਏ ਟਾਈਮ 'ਤੇ, ਬਾਰਿਸ਼ ਕਰਕੇ ਹੋ ਗਿਆ, ਪਾਣੀ ਜ਼ਿਆਦਾ ਹੋ ਗਿਆ, ਬਾਕੀ ਕਾਲਾ ਗਿਆਰੀ ਹੋ ਗਈ ਵਿੱਚ, ਉੱਲੀ ਰੋਗ ਹੋ ਗਿਆ। ਚਲੋ ਇਹ ਤਾਂ ਕਿਸੇ ਦੇ ਵੱਸ ਨਹੀਂ ਦਾ, ਪਰਮਾਤਮਾ ਦੇ ਵੱਸ ਹੈ। ਠੀਕ ਹੈ ਜੀ।
ਮੰਡੀਆਂ ਦੇ ਕੀ ਹਾਲਾਤ ਨੇ ਜੀ?
ਮੰਡੀਆਂ ਦਾ ਕੋਈ ਚੱਕ ਚਕਾਈ ਨਹੀਂ ਹੋ ਰਿਹਾ ਜੀ, ਕੋਈ ਵੰਡ ਨਹੀਂ ਹੋ ਰਿਹਾ, ਕੋਈ ਭਰਦਾ ਨਹੀਂ, ਨਾ ਲੇਬਰਾਂ ਕੰਮ ਕਰਦੀਆਂ, ਨਾ ਕੁਛ ਹੋਰ, ਬਸ ਬੁਰਾ ਹਾਲ ਹੈ ਜੀ।
ਕਿੰਨੇ ਦਿਨ ਹੋ ਗਏ ਬੈਠੇ ਨੂੰ?
ਪੰਜਵਾਂ ਦਿਨ ਹੋ ਗਿਆ ਜੀ ਮੈਨੂੰ ਅੱਜ।
ਪੰਜਵਾਂ ਦਿਨ।
ਹੂੰ।
ਅੱਛਾ, ਸਰਕਾਰ ਤਾਂ ਦਾਅਵੇ ਕਰ ਰਹੀ ਹੈ ਕਿ ਕਿਸਾਨਾਂ ਨੂੰ ਕੋਈ ਦਿੱਕਤ।
ਕਰੀ ਜਾਣਾ, ਕਹਿਣ ਦਾ ਕੀ ਹੁੰਦਾ ਜੀ, ਕਹਿਣ ਨਾਲ ਤਾਂ ਕੋਈ ਬਣਦਾ ਨਹੀਂ।
ਹਾਂ ਕੀ ਨਾਮ ਹੈ ਜੀ?
ਗੁਰਚਰਨ ਸਿੰਘ ਸਰ।
ਗੁਰਚਰਨ ਸਿੰਘ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਜਿੱਥੇ ਹੜ੍ਹਾਂ ਨੇ ਮਾਰ ਮਾਰੀ ਆ ਤੇ ਇੱਧਰ ਵੀ ਕਹਿੰਦੇ ਬੌਣਾ ਵਾਇਰਸ, ਉੱਲੀ ਰੋਗ, ਬਹੁਤ ਹਾਲਾਤ ਨੇ, ਕਿੱਦਾਂ ਦੇ ਲੱਗਦੇ?
ਹਾਲਾਤ ਤਾਂ ਦੇਖੋ ਜੀ, ਅਨਾਜ ਮੰਡੀ ਭਰੀ ਪਈ ਹੈ, ਲਿਫਟਿੰਗ ਦਾ ਕੋਈ ਸਿਸਟਮ ਨਹੀਂ ਹੈਗਾ ਜੀ। ਜੀਰੀ ਪਹਿਲਾਂ ਹੀ ਬਹੁਤ ਘੱਟ ਨਿਕਲਦੀ, ਦੋ ਢਾਈ ਕੁਆਂਟਲ ਦੀ ਨਿਕਲਦੀ ਹੈ ਜੀ ਵਿੱਘੇ ਦੀ, ਅੱਧ ਤੋਂ ਵੀ ਜ਼ਿਆਦਾ ਘਟ ਗਈ ਪਹਿਲਾਂ ਨਾਲੋਂ। ਰੇਟ ਹੈ, ਖਰੀਦ ਹੈ ਜੀ, ਉਹ ਕਹਿੰਦੇ ਨੇ ਸਤਾਰਾਂ ਮੌਚਰ ਇੱਕ ਵੀ ਨਹੀਂ ਚੱਕਣੀ ਹੈਗੀ ਅਸੀਂ, ਵੀ ਸਤਾਰਾਂ ਤੋਂ ਵੀ ਘੱਟ ਚਾਹੀਦਾ। ਹੁਣ ਉੱਤੇ ਮੌਸਮ ਦੇਖੋ ਕਿਹੋ ਜਿਹੇ ਨੇ, ਢੇਰ ਲੱਗੇ ਪਏ ਨੇ ਜੀ। ਹੁਣ ਸਤਾਰਾਂ ਮੌਚਰ ਲੇਬਰ ਵੀ ਕਿਵੇਂ ਲੈ ਕੇ ਆਵੇ ਜੀ, ਜਦੋਂ ਹਵਾ ਹੀ ਨਹੀਂ ਹੈ ਕੋਈ, ਧੁੱਪ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਮਾੜਾ ਮੋਟਾ ਇਹਦੇ 'ਚ ਰਿਆਇਤ ਕਰਨੀ ਚਾਹੀਦੀ ਇਹਨਾਂ ਨੂੰ ਇੱਕ ਦੋ ਪੁਆਇੰਟ ਦੀ, ਅਠਾਰਾਂ ਲਾ ਲਓ, ਸਾਢੇ ਅਠਾਰਾਂ ਤੱਕ ਮਾੜਾ ਮੋਟਾ ਚੱਕਣਾ ਚਾਹੀਦਾ ਸ਼ੈਲਰ ਵਾਲਿਆਂ ਨੂੰ ਜੀ। ਸਰਕਾਰ ਕੋਈ ਕਹੇ ਇਹਨਾਂ ਨੂੰ ਮਾੜਾ ਮੋਟਾ। ਸਾਡੇ ਤਾਂ ਆਹ ਹਾਲਾਤ ਨੇ ਜੀ ਉਰੇ, ਅੱਠ ਅੱਠ ਦਿਨ ਹੋ ਗਏ ਬੈਠਿਆਂ ਨੂੰ।
ਅੱਛਾ,
ਹਾਂ ਜੀ, ਸਰਕਾਰ ਦਾਅਵੇ ਕਰਦੀ ਹੈ ਬੈਠੀ ਕੋਠੀਆਂ 'ਚ ਵੀ ਚੌਵੀ ਘੰਟੇ 'ਚ ਲਿਫਟ ਕਰਦੇ ਆ ਜੀ ਮਾਲ ਅਸੀਂ, ਉਹ ਕਰਦੇ ਆ, ਆਹ ਕਰਦੇ ਆ, ਕੋਈ ਨਹੀਂ ਕਰ ਰਿਹਾ ਜੀ। ਆਹ ਮਾਰ ਲਓ ਨਿਗਾਹ, ਘੁਮਾਓ ਕੈਮਰਾ ਸਾਰੀ ਮੰਡੀ ਦੇ ਵਿੱਚ ਸਰ ਜੀ।
ਹੋਰ ਵੀ ਕਿਸਾਨ ਨੇ। ਹਾਂਜੀ, ਚੱਲੇ ਸੀ।
ਜੀ ਲੱਗਣਾ ਜਿੱਦਾਂ ਮੈਂ ਤਾਂ ਕਹਿੰਦੇ ਆਏ ਘਰ ਨੂੰ ਚੱਲੀਏ।
ਕਿੱਦਾਂ ਦੇਖਦੇ ਹੋ ਵੀਰ ਜੀ ਕਿਸਾਨਾਂ ਦੇ ਹਾਲਾਤਾਂ ਨੂੰ? ਇਸ ਵਾਰ ਕਹਿੰਦੇ ਜਿੱਥੇ ਹੜ੍ਹਾਂ ਨੇ ਮਾਰ ਮਾਰੀ ਆ, ਉੱਥੇ ਬਹੁਤ ਜ਼ਿਆਦਾ ਬੌਣਾ ਵਾਇਰਸ, ਉੱਲੀ ਰੋਗ, ਨਿਕਾਲ ਬਹੁਤ ਜ਼ਿਆਦਾ ਘੱਟ ਆ, ਸਹੀ ਗੱਲ ਹੈ ਜੀ?
ਸਹੀ ਗੱਲ ਆ ਜੀ। ਇਸ ਵਾਰ ਤਾਂ ਕਿਸਾਨਾਂ ਨੂੰ ਮਾਰੇ ਮਾਰ ਆ ਜੀ। ਹਰ ਇੱਕ ਖੇਤਰ ਦੇ ਵਿੱਚ ਫਸਲ ਬੀਜਣ ਤੋਂ ਲੈ ਕੇ ਵੱਢਣ ਤੱਕ ਮਾਰੇ ਪਈ ਆ।
ਅੱਛਾ,
ਹਾਂ, ਫਿਰ ਉਹ ਰਹਿੰਦੀ ਖੁੰਦੀ ਮੰਡੀਆਂ 'ਚ ਮਾਰ ਪੈ ਰਹੀ ਆ। ਦੋ ਦੋ ਤਿੰਨ ਤਿੰਨ ਦਿਨ ਤਾਂ ਨੋਰਮਲ ਗੱਲ ਹੋਈ ਵੀ ਆ। ਮੌਚਰ ਇੰਨਾ ਜ਼ਿਆਦਾ ਡਾਊਨ ਕਰਤਾ ਸਤਾਰਾਂ, ਆਪਾਂ ਲੈ ਕੇ ਆ ਹੀ ਨਹੀਂ ਸਕਦੇ। ਜੇ ਸਤਾਰਾਂ ਮੌਚਰ ਲੈ ਕੇ ਆਉਣੇ ਆ ਖੇਤ ਦੇ ਵਿੱਚ ਤਾਂ ਜੀਰੀ ਟੁੱਟ ਕੇ ਗਿਰਦੀ ਆ। ਜਦੋਂ ਜ਼ਿਆਦਾ ਪੱਕਦੀ ਆ ਫਿਰ ਜੀਰੀ ਟੁੱਟ ਕੇ ਨੁਕਸਾਨ।
ਕੀ ਨਿਕਾਲ ਕੀ ਹੈ ਐਤਕੀ?
ਨਿਕਾਲ ਬਹੁਤ ਘੱਟ ਆ ਜੀ। ਦੇਖੋ ਜਿਹੜੀਆਂ ਬਾਸਪਤੀਆਂ ਨੇ ਉਹ ਤਾਂ ਦੋ ਦੋ ਕੁਇੰਟਲ ਦੀਆਂ ਰਹਿ ਗਈਆਂ। ਛੱਬੀ ਜੀਰੀ ਦਾ ਨਿਕਾਲ ਚਾਰ ਕੁਇੰਟਲ ਦਾ ਮੈਕਸੀਮਮ। ਪੂਸਾ ਦੇਖੋ ਵੱਢਣ ਤੋਂ ਰਹਿੰਦੀ ਆ, ਉਹਦਾ ਵੀ ਲੱਗ ਜੂਗਾ ਪਤਾ।
ਇੱਕ ਉੱਲੀ ਰੋਗ ਬਹੁਤ ਹੈ ਐਤਕੀ।
ਉੱਲੀ ਰੋਗ ਬਹੁਤ ਆ ਜੀ, ਕਾਲੰਗਿਆਰੀ ਬਹੁਤ ਆ ਜੀ।
ਮਤਲਬ ਵੀ ਕੋਈ ਫਸਲ ਕਿਸੇ ਤਰੀਕੇ ਨਾਲ ਚੱਲੀ ਹੋਣੀ ਆ ਇਸ ਇਸ ਵਾਰ ਤਾਂ।
ਇਸ ਵਾਰ ਸਰਕਾਰ ਨੂੰ ਵੀ ਚਾਹੀਦਾ ਕਿ ਜਿਹਨੇ ਜਿੱਦਾਂ ਬੌਣਾ ਵਾਇਰਸ ਹੋ ਗਿਆ, ਉੱਲੀ ਰੋਗ ਹੋ ਗਿਆ, ਉਹਦਾ ਵੀ ਮੁਆਵਜ਼ਾ ਵਗੈਰਾ ਕਿਸਾਨਾਂ ਨੂੰ ਦੇਣਾ ਚਾਹੀਦਾ, ਗਦੌਰੀਆਂ ਕਰਨੀਆਂ ਚਾਹੀਦੀਆਂ ਨੇ।
ਬਿਲਕੁਲ ਜੀ ਬਿਲਕੁਲ। ਇੱਕ ਵਾਰ ਤਾਂ ਸ਼ੁਰੂ ਕਰਿਆ ਸੀਗਾ ਇਹਨਾਂ ਨੇ ਕੰਮ ਸਰਕਾਰ ਨੇ, ਪਰ ਫਿਰ ਮੁੜ ਕੇ ਗ- ਗਦਾਵਰੀ ਕਰੀ ਹੋਣੀ ਹੈਗੀ।
ਹਾਂਜੀ, ਕੀ ਨਾਮ ਹੈ ਜੀ? ਜੀ, ਸੋ ਇਹ ਹਾਲਾਤ ਨੇ ਜੀ ਕਿਸਾਨਾਂ ਦੇ। ਤੁਸੀਂ ਦੇਖ ਰਹੇ ਹੋ ਮੰਡੀਆਂ ਦੇ ਵਿੱਚ ਝੋਨੇ ਦੇ ਜਿਹੜੇ ਅੰਬਾਰ ਨੇ ਲੱਗੇ ਹੋਏ ਨੇ। ਹੋਰ ਵੀ ਕਿਸਾਨ ਨੇ। ਕੀ ਨਾਮ ਹੈ ਜੀ?
ਮੇ- ਮੇ- ਮੇਜਰ ਸਿੰਘ ਹੈ ਜੀ, ਮੇਜਰ ਸਿੰਘ।
ਮੇਜਰ ਸਿੰਘ ਜੀ, ਕਿਸ ਤਰ੍ਹਾਂ ਮ- ਝੋਨਾ ਲੈ ਕੇ ਆਏ ਵੇ ਹੋ?
ਹਾਂਜੀ, ਆਪਣੀ ਆ ਝੋਨਾ ਕਰੋ ਆਪਣਾ ਕੰਮ ਆਪਣਾ ਇਕੱਠੇ ਜੀ, ਆਪਣਾ ਆਪ ਝੋਨਾ ਆਪਣਾ ਜੀ ਇੱਧਰ ਆਪਣਾ।
ਕਈ ਦਿਨ ਹੋ ਗਏ?
ਇਹ ਚਾਰ ਪੰਜ ਦਿਨ ਹੋ ਗਏ ਬੈਠੇ ਨੂੰ, ਚਾਰ ਚਾਰ ਦਿਨ ਹੋ ਗਏ।
ਕੋਈ ਹੈ ਨਹੀਂ, ਕੋਈ ਪੁੱਛਦਾ ਨਹੀਂ?
ਨਾ ਜੀ, ਪੁੱਛ ਤਾਂ ਬਸ ਬਸ ਤੁਹਾਡੇ ਸਾਹਮਣੇ ਹੀ ਹੈ, ਚਾਰ ਦਿਨ ਹੋ ਗਏ ਬੈਠੇ, ਕਿਹੜਾ ਪੁੱਛ ਰਿਹਾ ਜੀ, ਬੈਠੇ ਤਾਂ ਅਸੀਂ ਤਾਂ।
ਹੂੰ, ਨਿਕਾਲ ਨਕੂਲ ਕਿਵੇਂ ਆ?
ਨਿਕਾਲ ਠੀਕ ਹੈ, ਚਾਰ ਕੁ ਦੇ ਨਿਕਾਲਦੇ ਜੀ ਕੀ।
ਐਤਕੀ ਨਿਕਾਲ ਬਹੁਤ ਘੱਟ ਹੈ ਜੀ।
ਬਹੁਤ ਘੱਟੇ ਨਿਕਾਲ ਜੀ, ਹਾਂ ਜੀ।
ਕੀ ਗੱਲ ਹੋ ਗਈ?
ਕੀ ਪਤਾ ਕੀ ਗੱਲ ਹੋ, ਬਿਮਾਰੀਆਂ ਬਮੂਰੀਆਂ ਪੈ ਗਈਆਂ, ਕੀ ਦੁੱਖ ਹੈ, ਹੁਣ ਕੀ ਕਹਿ ਸਕਦੇ ਹਾਂ ਜੀ।
ਮਿਹਨਤ ਪੂਰੀ ਕੀਤੀ ਹੈ? ਹੈਂ ਜੀ, ਖਰਚਾ ਪੂਰਾ ਕੀਤਾ?
ਮਿਹਨਤ ਪੂਰੀ ਕੀਤੀ ਜੀ, ਹਾਂ ਜੀ। ਪੂਰਾ ਕੀਤਾ ਜੀ ਖਰਚਾ, ਖਰਚੇ ਅੱਗੇ ਸਭ ਕੁ ਪੂਰਾ ਕਰੀ ਬੈਠੇ ਆ।
ਹੂੰ ਹੂੰ
ਹਾਂ ਜੀ।
ਸੋ ਮੌਸਮ ਦੀ ਮਾਰ ਆ। ਹੋਰ ਵੀ ਕਿਸਾਨ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸੋ ਹੋਰ ਵੀ ਕਿਸਾਨ ਨੇ ਸਾਡੇ ਨਾਲ, ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਵਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਕਮਰੌਦਾ ਜੀ। ਹਾਂ ਰਹਿ।
ਕਿਸ ਤਰ੍ਹਾਂ ਨੇ ਜੀ ਐਤਕੀ ਹਾਲਾਤ? ਇੱਕ ਸਾਈਡ ਤੇ ਤਾਂ ਹੜ੍ਹਾਂ ਨੇ, ਕਿਸਾਨਾਂ ਦੇ ਹਾਲਾਤ ਨੇ ਜਿਹੜੇ ਉਹ ਸਾਰਿਆਂ ਨੂੰ ਪਤਾ ਹੀ ਆ। ਕਹਿੰਦੇ ਜਿਹੜਾ ਝੋਨਾ ਖੇਤਾਂ 'ਚ ਖੜਾ ਉਹ ਵੀ ਇਸ ਵਾਰ ਬਹੁਤ ਜ਼ਿਆਦਾ ਖਰਾਬ ਹੈ ਜੀ।
ਬਹੁਤ ਨੁਕਸਾਨ ਹੋ ਗਿਆ ਜੀ, ਬੌਣਾ ਬੁੱਝਾ ਜ਼ਿਆਦਾ ਆ ਗਿਆ ਇੱਕ ਤੇ ਹਲਦੀ ਰੋਗ ਜ਼ਿਆਦਾ ਆ।
ਹਾਂ
ਦੁਪਹਿਰੇ ਦੁਪਹਿਰੇ ਤੇ ਮਸ਼ੀਨਾਂ ਵੜਾ ਕੇ ਮਾੜਾ ਮੋਟਾ ਉਹ ਕਰਿਆ, ਕੱਲ੍ਹ ਮੀਂਹ ਨੇ ਕੁਛ ਆ ਕੇ ਹੁਣ ਇੱਥੇ ਖੰਡਿਆਤੀਆਂ ਜੀਰੀਆਂ ਜਾਣੀ ਦੇਖੋ ਸ਼ਾਮ ਤੱਕ ਕਹਿੰਦੇ ਨੇ ਭਰ ਦੇਣਗੇ, ਦੇਖਦੇ ਆਂ ਵੀ।
ਹੂੰ ਹਾਂ ਕੀ ਨਿਕਾਲ ਕਿਵੇਂ ਐ ਐਤਕੀ?
ਨਿਕਾਲ ਤਾਂ ਬਹੁਤ ਘੱਟ ਹੈ ਜੀ, ਮੈਂ ਐ ਮੰਨੋ ਵੀ ਪੱਚੀ ਪਰਸੈਂਟ ਪਰਨਾ ਉੜ ਗਿਆ ਜੀ, ਅੱਧ ਵਾਂਗ ਮੁ- ਉੜ ਗਿਆ ਵਿੱਚ ਦਾ।
ਅੱਛਾ, ਇਹ ਕਾਰਨ ਕੀ ਆ ਬਾਈ? ਮਿਹਨਤ ਤੋਂ ਪਹਿਲਾਂ ਮੰਗ ਕੀਤੀ ਆ ਜਾਂ ਮੈਂ?
ਮਿਹਨਤ ਪਹਿਲਾਂ ਨਾਲੋਂ ਤਾਂ ਵੱਧੇ ਕਰੀ ਹੈ ਜੀ, ਪਰ ਨਾ ਮਿਹਨਤ ਤਾਂ ਵੱਧ ਮੇਰਾ ਆਪਦਾ ਹੀ, ਪਰ ਨਾ ਅੱਧ ਵਾਂਗ ਝਾੜਾ ਰਹਿ ਗਿਆ।
ਅੱਛਾ, ਹੂੰ
ਉਹੀ ਬੀਜ ਤੀ, ਉਹੀ ਖੇਤ, ਸਾਰਾ ਕੁਛ, ਪਤਾ ਨਹੀਂ ਤਾਂ ਸਮੇਂ 'ਚ ਕੁਛ ਹੋ ਗਿਆ,
ਹਾਂ ਹੂੰ
ਪਤਾ ਨਹੀਂ ਬਾ ਪਰਮਾਤਮਾ ਹੀ ਰੁੱਸਿਆ ਹੋਇਆ ਜੀ।
ਇਸ ਵਾਰ ਤਾਂ ਫਿਰ ਹਾਲਾਤ ਬਹੁਤ ਜ਼ਿਆਦਾ ਖਰਾਬ।
ਬਹੁਤ ਹਾਲਾਤ ਮਾੜੇ ਨੇ ਜੀ। ਬਾਕੀ ਉੱਧਰ ਹੜ੍ਹਾਂ ਦੀ ਮਾਰ ਪੈ ਗਈ, ਇੱਧਰ ਪੰਜਾਹ ਪਰਸੈਂਟ ਉਂਝੋਂ ਜੀਰੀ ਖਤਮ ਹੋ ਗਈ।
ਹੂੰ ਸਰਕਾਰ ਕੋਈ ਕਰ ਰਹੀ ਆ ਹੱਲ, ਕੋਈ ਬੌਣੇ ਬੂਝੇ ਦਾ, ਕੋਈ ਗਦੌਰੀ ਵਗੈਰਾ ਹੋਈ ਆ?
ਕੋਈ ਗਦਾਵਰੀ, ਕੋਈ ਪਟਵਾਰੀ ਨਹੀਂ ਆਇਆ ਹੈਗਾ ਜੀ, ਬਸ ਲਿਖ ਕੇ ਜੇ ਲੈ ਗਏ ਤੇ ਕੁਛ ਬੰਦਿਆਂ ਦੀ ਉਹਨਾਂ ਨੂੰ ਮਿਲਣਾ ਮਿਲਾਉਣਾ ਤਾਂ ਕੀ ਆ ਜੀ।
ਹਾਂ, ਖਰਚਾ ਵੀ ਨਹੀਂ ਪੂਰਾ ਹੋਣਾ ਕੀ ਤਾਂ।
ਖਰਚਾ ਵੀ ਖਰਚਾ ਵੀ ਨਹੀਂ ਪੂਰਾ ਹੋ ਰਿਹਾ ਜੀ।
ਹੂੰ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਬਸ ਜੇ ਕੋਈ ਕਰੇ ਜੀ, ਗਦਾਵਰੀ ਹੋਣੀ ਚਾਹੀਦੀ ਆ ਇੱਕ, ਜਿਹੜੀਆਂ ਜ਼ਿਆਦਾ ਖਰਾਬ ਲਿਖ ਕੇ ਲੈ ਕੇ ਗਏ ਉਹਨਾਂ ਨੂੰ ਤਾਂ ਉਹ ਕਰੇ ਜਿੰਨੇ ਪਰਸੈਂਟ ਉਹ ਕਰਕੇ, ਪਰ ਦੇਣਾ ਦਵਾਉਣਾ ਕੁਛ ਨਹੀਂ ਹੈਗਾ ਇਹਨਾਂ ਨੇ ਸਰਕਾਰਾਂ ਨੇ।
ਗਦੌਰੀ ਵਗੈਰਾ ਹੋ। ਹੂੰ ਹੂੰ ਸੋ ਹਾਲਾਤ ਨੇ ਜੀ ਮੰਡੀਆਂ 'ਚ ਦਿਖਾ ਰਿਹਾ ਤੁਹਾਨੂੰ, ਕਿਸਾਨ ਝੋਨਾ ਲੈ ਕੇ ਆ ਰਹੇ ਨੇ। ਇੱਕ ਸਾਈਡ ਤੇ ਤਾਂ ਜਿੱਥੇ ਹੜ੍ਹਾਂ ਦੀ ਮਾਰ ਪਈ ਆ, ਉੱਥੇ ਤਾਂ ਬਿਲਕੁਲ ਹੀ ਖਤਮ ਹੋ ਗਿਆ, ਪਰ ਜਿੱਥੇ ਫਸਲਾਂ ਖੜੀਆਂ ਸੀ ਉੱਥੇ ਵੀ ਫਸਲਾਂ ਨੇ ਜਿਹੜੀਆਂ ਉਹ ਬਹੁਤ ਜ਼ਿਆਦਾ ਖਰਾਬ ਹੋਈਆਂ ਨੇ। ਕਹਿੰਦੇ ਜੀ ਪੰਜਾਹ ਪਰਸੈਂਟ ਹੀ ਰਹਿ ਗਿਆ ਇਹ ਜਿਹੜਾ ਝਾੜ ਆ ਝੋਨੇ ਦਾ, ਬਹੁਤ ਜ਼ਿਆਦਾ ਘੱਟ ਆ। ਬੌਣਾ ਵਾਇਰਸ, ਉੱਲੀ ਰੋਗ ਬਹੁਤ ਪਿਆ। ਸੋ ਮੰਗ ਕੀਤੀ ਜਾ ਰਹੀ ਆ ਕਿ ਸਰਕਾਰਾਂ ਗਦੌਰੀ ਕਲਾ ਕਰਾ ਕੇ ਬਣਦਾ ਹੱਕ ਆ ਜਿਹੜਾ ਉਹ ਕਿਸਾਨਾਂ ਨੂੰ ਦੇਣ, ਪਰ ਕਦੋਂ ਸਰਕਾਰਾਂ ਦੇਣਗੀਆਂ ਇਹ ਤਾਂ ਟਾਈਮ ਦੱਸੂਗਾ। ਇਸ ਵਾਰ ਤਾਂ ਕਹਿੰਦੇ ਖਰਚਾ ਵੀ ਨਹੀਂ ਪੂਰਾ ਹੋ ਰਿਹਾ, ਬਹੁਤ ਹਾਲਾਤ ਖਰਾਬ ਨੇ। ਸੋ ਕਦੋਂ ਸਰਕਾਰਾਂ ਜਾਗਦੀਆਂ ਨੇ, ਕਦੋਂ ਕਿਸਾਨਾਂ ਦੀ ਬਾਂਹ ਫੜਦੀਆਂ ਨੇ, ਇਹ ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਗੁਰਪ੍ਰੀਤ ਸਿੰਘ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।